ਕੋਈ ਪ੍ਰਾਈਡ ਪਰੇਡ ਹੋ ਰਹੀ ਹੈ ਗੇ ਦੇ ਵੱਲੋਂ, ਉਹ ਕੀ ਹੈ ਸਾਰਾ ਮਸਲਾ, ਕੀ ਹੈ ਸਾਰਾ?
ਜੀ। ਉਹ ਸਿੰਘਾਂ ਦੇ ਵੱਲੋਂ ਵਾਹਿਗੁਰੂ ਜੀ ਮੈਨੂੰ ਦੱਸਿਆ ਗਿਆ ਸੀਗਾ, ਵਾਹਿਗੁਰੂ ਖਾਲਸਾ ਜੀ ਫਤਿਹ ਮਾਫੀ, ਤੇ ਉਹ ਸਿੰਘਾਂ ਨੇ ਮੈਨੂੰ ਵੀਡੀਓ ਭੇਜੀ ਵੀ ਇਹ ਕੋਈ Gay Prade ਕੀਤੀ ਜਾ ਰਹੀ ਆ, ਤੇ ਜਿਹਦੇ ਵਿੱਚ ਪਤਾ ਲੱਗਾ ਵੀ ਇਹ ਜਿਹੜੇ ਸਾਡੇ ਬੱਚੇ ਜਿਹੜੇ ਮਾਨਸਿਕ ਤੌਰ ਤੇ ਇਸ ਉਲਝਣ 'ਚ ਫਸੇ ਹੋਏ ਨੇ, ਜਿਨ੍ਹਾਂ ਨੂੰ ਇਹ ਨਹੀਂ ਸਮਝ ਆ ਰਿਹਾ ਵੀ ਉਹ ਕਿੱਥੇ ਸਟੈਂਡ ਕਰਨ, ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਹਾਂਜੀ,
ਪਰ ਜਿਹੜੀ ਦੁੱਖ ਵਾਲੀ ਗੱਲ ਆ, ਉਹਦੇ ਵਿੱਚ ਜੋ ਵੀਡੀਓ 'ਚ ਤੇ ਜਿਵੇਂ ਉਸ ਚੀਜ਼ ਨੂੰ ਪ੍ਰਮੋਟ ਕੀਤਾ ਜਾ ਰਿਹਾ, ਉਹ ਸਿੱਖ ਬੱਚਿਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਦਸਤਾਰਧਾਰੀ ਦਾੜੇ ਪ੍ਰਕਾਸ਼ ਨੇ।
ਹਾਂ, ਉਹਦੇ ਵਿੱਚ ਉਹ ਕਈ ਚੰਡੀਗੜ੍ਹ ਇਹ ਪਰੇਡ ਹੋਈ ਜਾਂ ਇਹ ਗੋਆ ਜਾਂ ਹੋਰ ਸ਼ਹਿਰਾਂ 'ਚ ਪਰੇਡ ਹੁੰਦੀ ਹੈ।
ਕਿਹਾ ਜਾ ਰਿਹਾ ਵੀ ਇਹ ਚੰਡੀਗੜ੍ਹ ਲੰਮੇ ਸਮੇਂ ਤੋਂ ਪਰੇਡ ਹੋ ਰਹੀ ਹੈ, ਤੇ ਇਹਦੇ ਵਿੱਚ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਇਹ ਦਲੀਲ ਦਿੱਤੀ ਜਾ ਰਹੀ ਹੈ ਵੀ ਅਸੀਂ ਜਿਹੜੀ LGBT community ਆ ਉਹਨਾਂ ਦੇ ਹੱਕਾਂ ਵਾਸਤੇ ਲੜ ਰਹੇ ਹਾਂ। ਲੜੋ, ਵਧੀਆ ਗੱਲ ਆ, ਸਾਨੂੰ ਕੋਈ ਮੁਸ਼ਕਲ ਨਹੀਂ, ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਤੁਸੀਂ ਨੰਗੇਜ ਨੂੰ ਪ੍ਰਮੋਟ ਕਰੋ ਸੜਕਾਂ ਦੇ ਉੱਤੇ।
ਹਾਂਜੀ।
ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਇੱਕ ਤੇ ਸਿਧਾਂਤਾਂ ਤੋਂ ਉਲਟ ਆ, ਮਰਿਆਦਾ ਤੋਂ ਉਲਟ ਆ, ਪੰਜਾਬ ਦੇ ਸੱਭਿਆਚਾਰ ਤੋਂ ਉਲਟ ਚੀਜ਼ ਆ, ਤੇ ਕੁਦਰਤੀ ਤੌਰ ਤੇ ਵੀ ਉਲਟ ਆ, ਉਹ ਚੀਜ਼ਾਂ ਨੂੰ ਅਸੀਂ ਸਿੱਖਾਂ ਇੱਥੇ ਪੰਜਾਬ ਦੀ ਧਰਤੀ ਤੇ ਗੁਰੂ ਸਾਹਿਬਾਨਾਂ ਦੀ ਸ਼ਹੀਦਾਂ ਦੀ ਧਰਤੀ ਆ, ਉੱਥੇ ਤੁਸੀਂ ਪ੍ਰਮੋਟ ਕਰੋ, ਤੇ ਇਹਦੀ ਇਜਾਜ਼ਤ ਅਸੀਂ ਐਜ ਏ ਸਿੱਖ ਹੋਣ ਦੇ ਨਾਤੇ, ਦਸਮ ਪਾਤਸ਼ਾਹ ਦੇ ਪੁੱਤ ਹੋਣ ਦੇ ਨਾਤੇ ਤੇ ਪੰਜਾਬ ਵਾਸੀ ਹੋਣ ਦੇ ਨਾਤੇ ਬਿਲਕੁਲ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਅੱਛਾ, ਇੱਕ ਕਾਲੀ ਸਾਹਿਬ ਮੈਨੂੰ ਇੱਕ ਹੋਰ ਦੱਸੋ, ਵੇਖੋ ਪੰਜਾਬ ਦੇ ਹੋਰ ਸ਼ਹਿਰ ਵੀ ਨੇ, ਪਰ ਇਹਦੇ ਲਈ ਅੰਮ੍ਰਿਤਸਰ ਸਾਹਿਬ ਹੀ ਚੁਣਿਆ ਜਾਣਾ, ਇਹਦੇ 'ਚ ਵੀ ਕੋਈ ਗੱਲ ਹੈ?
ਹਾਂ, ਬੜੀ ਸਪਸ਼ਟ ਜਿਹੀ ਗੱਲ ਹੈ ਜੀ, ਟਾਰਗੇਟ ਕੀਤਾ ਜਾ ਰਿਹਾ ਸਿੱਖ ਸਿਧਾਂਤਾਂ ਨੂੰ ਢਾਹ ਲਾਉਣ ਦੇ ਲਈ। ਇਹ ਚਾਲਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ, ਤੇ ਜਾਣ ਬੁੱਝ ਕੇ ਅਜਿਹੀਆਂ ਸ਼ਰਾਰਤਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਤੇ ਉਹ ਕੀਤੀਆਂ ਜਾ ਰਹੀਆਂ ਨੇ। ਸੋ ਇਹ ਤਾਂ ਬੜੀ ਸਪਸ਼ਟ ਜਿਹੀ ਗੱਲ ਆ ਵੀ ਵੇਖੋ ਵੀਡੀਓ ਵਾਇਰਲ ਹੋਣੀ ਤੇ ਇਸ ਤਰੀਕੇ ਨਾਲ ਪ੍ਰਮੋਟ ਕੀਤੀ ਜਾਣੀ, ਸਿੱਖ ਬੱਚੇ ਹੀ ਪ੍ਰਮੋਟ, ਉੱਥੇ ਹੋਰ ਵੀ ਬੱਚੇ ਹੈਗੇ ਸੀ, ਮੋਨੇ ਸੀ, ਕਟਿੰਗ ਵਾਲੇ ਬੱਚੇ ਸੀ, ਪਰ ਉਹਨਾਂ ਨੂੰ ਨਾ ਸਾਹਮਣੇ ਲਿਆ ਕੇ ਸਿਰਫ ਸਿੱਖ ਦਸਤਾਰਧਾਰੀ ਦਾੜੇ ਵਾਲੇ ਬੱਚਿਆਂ ਨੂੰ ਹੀ ਲਿਆ ਕੇ ਅੱਗੇ ਤੇ ਉਹ ਪ੍ਰਮੋਟ ਕਰਨਾ ਇਸ ਤਰੀਕੇ ਨਾਲ, ਇਹ ਸਾਰਾ ਕੁਝ ਬੜਾ ਸਪਸ਼ਟ ਹੈ ਵੀ ਜਾਣ ਬੁੱਝ ਕੇ ਸਿੱਖੀ ਨੂੰ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਬਿਲਕੁਲ ਵੀ ਜਿਹੜੀਆਂ ਬਰਦਾਸ਼ਤਯੋਗ ਨਹੀਂ ਹੈਗੀਆਂ। ਅਸੀਂ ਪਹਿਲਾਂ ਆਪਣਾ ਜਿਹੜਾ ਸਾਡਾ ਮੁੱਢਲਾ ਫਰਜ਼ ਹੈ ਕਿ ਪ੍ਰਸ਼ਾਸਨ ਨੂੰ ਕਹਿਣਾ ਸੀ, ਕਿਹਾ, ਪ੍ਰਸ਼ਾਸਨ ਰੋਕੇ, ਵੈਲ ਐਂਡ ਗੁੱਡ ਹੈ, ਬਹੁਤ ਸੋਹਣੀ ਗੱਲ ਆ, ਨਹੀਂ ਤੇ ਫਿਰ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਰੋਕਾਂਗੇ ਜਿਹੜੇ ਜੋਗੇ ਆ ਜੀ।
ਅੱਛਾ ਪਰਮਜੀਤ ਸਿੰਘ ਜੀ, ਇੱਕ ਮੈਨੂੰ ਹੋਰ ਗੱਲ ਦੱਸੋ, ਤੁਹਾਨੂੰ ਕੀ ਲੱਗਦਾ ਜਿਵੇਂ ਕਿ RSS ਦੀਆਂ ਪਿਛਲੇ ਦਿਨ ਉੱਤਰਾਖੰਡ ਤੋਂ ਵੀਡੀਓ ਹੁੰਦੀਆਂ ਨੇ, ਉਹਨਾਂ ਦੇ ਕਿਸੇ ਰੈਲੀ ਦੀਆਂ, RSS ਦੀ ਕਿਸੇ ਉਹਦੀਆਂ ਪ੍ਰੋਗਰਾਮ ਦੀਆਂ, ਉਹਦੇ ਵਿੱਚ ਜਦੋਂ ਕਿ RSS ਵਿੱਚ ਬਹੁਤੀ ਗਿਣਤੀ ਹਿੰਦੂਆਂ ਦੀ ਹੁੰਦੀ ਹੈ, ਸੋ ਹੈ ਹਿੰਦੂਆਂ ਦਾ ਹੀ ਹੈਗੀ ਉਹ ਸੰਘ, ਪਰ ਉਹਦੇ ਵਿੱਚ ਵੀ ਜਿਹੜਾ ਮੂਹਰੇ ਦਿਖਾਏ ਜਾਂਦੇ ਆ, ਮਾਈਕ ਤੇ ਬੋਲਦੇ ਸਿੱਖ ਦਿਖਾਏ ਜਾਂਦੇ ਆ।
ਹੂੰ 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 ਸਿੱਖ ਦਿਖਾਏ ਜਾਂਦੇ ਆ।
ਉਸ ਤੋਂ ਬਾਅਦ ਦਿੱਲੀ ਦੇ ਵਿੱਚ ਘਟਨਾਵਾਂ ਹੁੰਦੀਆਂ ਨੇ, ਉੱਥੇ ਵੀ ਘਟਨਾਵਾਂ ਸਮਾਜ ਨਾਲ ਸਾਂਝੀਆਂ ਹੁੰਦੀਆਂ ਨੇ, ਪਰ ਬੁਰੇ ਪਾਸੇ ਸਿੱਖ ਦਿਖਾਏ ਜਾਂਦੇ ਆ ਅੱਗੇ। ਔਰ ਇਹ ਹੁਣ ਗੇ ਜਦੋਂ ਪਾਰਟੀਆਂ ਹੁੰਦੀਆਂ ਨੇ, ਤੇ ਇਹਦੇ ਵਿੱਚ ਵੀ ਬੱਚੇ ਤਾਂ ਸਾਰੀਆਂ ਕਮਿਊਨਿਟੀਜ਼ ਦੇ ਹੋਣਗੇ, ਪਰ ਸਿੱਖ ਬੱਚਿਆਂ ਨੂੰ ਹੀ ਪੱਗ ਬੰਨ੍ਹ ਕੇ ਦਿਖਾਇਆ ਜਾਂਦਾ।
ਦਿਖਾਇਆ ਜਾਂਦਾ।
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਬੜਾ ਸਪਸ਼ਟ ਆ ਜੀ ਵੀ ਸਿੱਖਾਂ ਦੀ ਜਿਹੜੀ ਸਿਧਾਂਤਕ ਘੇਰਾਬੰਦੀ ਹੋ ਰਹੀ ਆ ਤੇ ਸਿੱਖ ਨੌਜਵਾਨੀ ਜਿਹੜੀ ਆ ਉਹਦੀ ਨਸਲਕੁਸ਼ੀ ਹੋ ਰਹੀ ਆ।
ਹਾਂ,
ਉਹ ਨਸਲਕੁਸ਼ੀਆਂ ਦੇ ਜਿਹੜੇ ਹਥਿਆਰ ਨੇ ਉਹਨਾਂ ਵਿੱਚੋਂ ਇੱਕ ਇਹ ਵੀ ਹਥਿਆਰ ਇਜਾਦ ਕੀਤਾ ਜਾ ਰਿਹਾ, ਕੀਤਾ ਗਿਆ ਵਾ ਤੇ ਜਿਹੜਾ ਵਰਤਿਆ ਜਾ ਰਿਹਾ, ਜਿਵੇਂ ਕਿ ਨਸਲਕੁਸ਼ੀ ਵਾਸਤੇ ਪਰਤ ਪਾਉਣਾ, ਲੱਚਰਤਾ, ਨਸ਼ਾ ਤੇ ਸਿੱਖ ਸਿਧਾਂਤ, ਸਿੱਖ ਮਰਿਆਦਾ ਤੋਂ ਬੱਚਿਆਂ ਦੀ ਦੂਰੀ, ਉਹਦੇ ਵਿੱਚ ਫਿਰ ਇੱਕ ਜਿਹੜੀ ਇਹ LGBT ਦੇ ਨਾਂ ਦੇ ਹੇਠ ਜਿਹੜੀ ਇਹ ਗੇਮ ਖੇਡ ਆ ਇਹ ਚਲਾਈ ਜਾ ਰਹੀ ਹੈ। ਸਾਰਾ ਕੁਝ ਸਿੱਖ ਬੱਚਿਆਂ ਨੂੰ ਸਿੱਖ ਸਿਧਾਂਤਾਂ ਨਾਲੋਂ, ਸਿੱਖ ਮਰਿਆਦਾ ਨਾਲੋਂ ਤੋੜ ਕੇ ਤੇ ਇਹਨਾਂ ਜਿਹੜੀ ਇਹ ਦੁਨਿਆਵੀ ਇੱਦਾਂ ਦੇ ਕਾਰਜ ਜਿਹੜੇ ਉਹਨਾਂ 'ਚ ਗਲਤਾਨ ਕਰਨ ਦੀ ਕੋਸ਼ਿਸ਼ ਆ, ਤੇ ਇਹ ਸਾਨੂੰ ਸਮਝਣਾ ਪਊਗਾ। ਹੁਣ ਵੀ ਸਾਡੇ ਜਿਹੜੇ
ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਭਾਵੇਂ ਕਿ ਈਸਾਈਅਤ ਪੂਰੇ ਭਾਰਤ ਦੇ ਵਿੱਚ ਹੀ ਫੈਲ ਰਹੀ ਹੈ, ਪਰ ਜਿਹੜਾ ਜ਼ਿਆਦਾ ਇਕੱਠ ਹੈ ਅੰਮ੍ਰਿਤਸਰ ਸਾਹਿਬ ਵਿੱਚ ਦਿਖਾਇਆ ਜਾਂਦਾ ਉਹ।
ਹਾਂ, ਉਹ ਦੇਖੋ ਤੁਸੀਂ ਚੀਜ਼ ਸਮਝੋ ਨਾ ਵੀ ਟਾਰਗੇਟ ਕਿੱਥੇ ਜਾ ਰਿਹਾ। ਜਿਹੜਾ ਧੁਰਾ ਵਾ ਸਾਡਾ, ਜਿੱਥੇ ਖੇਡ ਸਾਡੀ ਸ਼ੁਰੂ ਹੁੰਦੀ ਆ, ਭਾਵੇਂ ਉਹ ਸ਼ਹਾਦਤਾਂ ਦੀ ਹੋਵੇ, ਭਾਵੇਂ ਉਹ ਸ਼ਹਾਦਤਾਂ ਦੀ ਹੋਵੇ, ਭਾਵੇਂ ਉਹ ਸਿੱਖੀ ਦੀ ਜੜ੍ਹ ਦੀ ਗੱਲ ਹੋਵੇ, ਜਾਣ ਬੁੱਝ ਕੇ ਜਿਹੜਾ ਵਾ ਉਹ ਟਾਰਗੇਟ ਕੀਤਾ ਜਾ ਰਿਹਾ।
ਹਾਂ, ਜਿਹੜੀਆਂ ਸਿੱਖੀ ਦੀਆਂ ਜੜ੍ਹਾਂ ਨੇ, ਸਿੱਖੀ ਦੀ ਜੜ੍ਹ ਹੈ। ਹਾਂ,
ਸੋ ਉਹ ਬੜਾ ਸਪਸ਼ਟ ਲਫ਼ਜ਼ਾਂ ਦੇ ਵਿੱਚ ਆਪਾਂ ਨੂੰ ਸਭ ਸਪਸ਼ਟ ਸਮਝ ਆਉਂਦਾ ਵੀਰ ਜੀ ਵੀ ਇਹ ਜਾਣ ਬੁੱਝ ਕੇ ਤੇ ਬੜੀ ਸਾਜ਼ਿਸ਼ ਤਹਿਤ ਕੀਤਾ ਜਾ ਰਿਹਾ। ਤੇ ਜੇ ਅੱਜ ਵੀ ਆਪਾਂ
ਇਹ ਤੁਹਾਨੂੰ ਲੱਗਦਾ ਵੀ ਇਹ ਇਕੱਲੇ ਗੇਆਂ ਦੀ ਨਹੀਂ ਆ, ਗੇਆਂ ਦੇ ਜਾਂ ਈਸਾਈਆਂ ਦੇ ਮਤਲਬ ਕਿ ਆਪਾਂ ਕਹਿ ਲਓ ਬਾਹਰੀ ਤੌਰ ਉੱਤੇ ਦਿਖਾ ਕੇ ਕਿਤੇ ਨਾ ਕਿਤੇ ਸਿੱਖਾਂ ਨੂੰ ਏਜੰਸੀਆਂ ਜਾਂ ਹੋਰ ਸਿੱਖ ਵਿਰੋਧੀ ਤਾਕਤਾਂ ਟਾਰਗੇਟ ਕਰ ਰਹੀਆਂ ਨੇ?
ਤਾਂ ਸਪਸ਼ਟ ਹੈ ਭਾਈ ਸਾਹਿਬ ਜੀ ਦਿਖਦਾ ਜੀ, ਉਹ ਤਾਂ ਕੋਈ ਦੋ ਰਾਵਾਂ ਹੀ ਨਹੀਂ ਹੈਗੀਆਂ ਇਹਦੇ ਵਿੱਚ ਤਾਂ। ਇੱਦਾਂ ਹੁਣ ਜੇ ਸਮਝਣ ਵਾਲੀ ਸਾਡੀ ਸਮਝ ਨਾ ਸਾਡੇ ਬੰਦੇ ਸਮਝਣ ਤੇ ਉਹ ਗੱਲ ਵੱਖਰੀ ਆ, ਮੱਤ ਤੇ ਪਰਦਾ ਪੈਣ ਵਾਲੀ ਗੱਲ ਆ, ਪਰ ਇਹ ਤਾਂ ਸਾਹਮਣੇ ਆ, ਸਭ ਕੁਝ ਸਪਸ਼ਟ ਆ ਕਿ ਜਿਹੜੀਆਂ ਪੰਥ ਵਿਰੋਧੀ ਤਾਕਤਾਂ ਨੇ, ਪੰਜਾਬ ਵਿਰੋਧੀ, ਸਿੱਖ ਵਿਰੋਧੀ ਤਾਕਤਾਂ ਨੇ, ਉਹ ਆਪਣਾ ਪੂਰਾ ਜ਼ੋਰ ਲਾ ਰਹੀਆਂ ਨੇ।
ਤੁਸੀਂ ਆਪਣੇ SGPC ਨਾਲ ਵੀ ਕੋਈ ਸੰਪਰਕ ਕੀਤਾ ਜੀ? ਕੋਈ ਉਹਨਾਂ ਦਾ ਵੀ ਕੋਈ ਬਿਆਨ ਆਇਆ ਇਹਦੇ ਤੇ?
SGPC ਦੇ ਮਹਾਰਾਜ ਆਪਸ ਵਿੱਚ ਉਲਝੇ ਫਿਰਦੇ ਨੇ ਜੀ, ਉਹ ਜਾਇਦਾਦ ਲਾਉਣ ਦੇ ਚੱਕਰ 'ਚ ਉਹ ਕਹਿੰਦਾ ਮੇਰਾ ਜਾਇਦਾਦ ਲੱਗ ਜੇ, ਉਹਦਾ ਮੇਰਾ ਲੱਗ ਜੇ, ਉਹਦਾ ਮੈਂ ਕੁਰਸੀ 'ਤੇ ਬਹਿ ਜਾਂ, ਮੈਂ ਕੁਰਸੀ 'ਤੇ ਬਹਿ ਜਾਂ।
ਤੁਸੀਂ ਕੋਈ ਪਹੁੰਚ ਕੀਤੀ ਉਹਨਾਂ ਤਾਈਂ ਕੋਈ?
ਜਿਹੜੇ ਕੰਮ ਤਾਂ SGPC ਦੇ ਕਰਨ ਵਾਲੇ ਨੇ।
ਤੁਸੀਂ ਕੋਈ
ਮੈਨੂੰ ਲੱਗਦਾ ਵਾ ਜੀ, ਮੈਨੂੰ ਲੱਗਦਾ ਸਰਦਾਰ ਸਾਹਿਬ ਵੀ ਇਹ ਉਹਨਾਂ ਦੀ ਜ਼ਿੰਮੇਵਾਰੀ ਨੇ।
ਹਾਂ
ਜਿਵੇਂ ਆਪਾਂ ਆਮ ਸਿੱਖ ਹਾਂ, ਤੁਸੀਂ ਐਜ਼ ਏ ਮੀਡੀਆ ਸਿੱਖ ਹੋਣ ਦੇ ਨਾਤੇ ਆਪਣਾ ਫਰਜ਼ ਪੂਰਾ ਕਰ ਰਹੇ ਹੋ, ਮੈਂ ਇੱਕ ਸੇਵਾਦਾਰ ਹੋਣ ਦੇ ਨਾਤੇ ਕਰ ਰਿਹਾ।
ਹਾਂ ਹਾਂਜੀ
ਇਹ ਤਾਂ SGPC ਦੇ ਜਿਹੜੇ ਉੱਥੇ ਅਹੁਦੇਦਾਰ ਨੇ ਬੈਠੇ ਨੇ, ਕੀ ਉਹਨਾਂ ਨੂੰ ਦਿਖਦਾ ਨਹੀਂ? ਕੀ ਉਹਨਾਂ ਨੂੰ ਪਤਾ ਨਹੀਂ? ਮੈਨੂੰ ਤਾਂ ਲੱਗਦਾ ਵੀ ਸਾਨੂੰ ਬੋਲਣ ਦੀ ਲੋੜ ਨਾ ਪੈਂਦੀ, ਉੱਥੋਂ ਇੱਕ ਆਵਾਜ਼ ਆਉਂਦੀ। ਪਰ ਬੜਾ ਮੰਦਭਾਗਾ ਵਾ ਤੇ ਦੁੱਖ ਵਾਲੀ ਗੱਲ ਆ ਕਿ ਹੁਣ ਜੇ ਉਹ ਬਾਅਦ 'ਚ ਬੋਲੇ ਤੇ ਕੀ ਬੋਲੇ, ਜੇ ਬਾਅਦ 'ਚ ਕੀਤਾ ਤੇ ਕੀ ਕੀਤਾ।
ਹਾਂ ਬਿਲਕੁਲ। ਅੱਛਾ ਪਰਮਜੀਤ ਸਿੰਘ ਜੀ, ਮੰਨ ਲਓ ਤੁਸੀਂ ਪ੍ਰਸ਼ਾਸਨ ਤੱਕ ਇਹ ਬੇਨਤੀ ਕੀਤੀ ਹੈ, ਜੇ ਪ੍ਰਸ਼ਾਸਨ ਇਹਦੇ ਉੱਤੇ ਕਾਰਵਾਈ ਨਹੀਂ ਕਰਦਾ ਫਿਰ ਤੁਹਾਡੀ ਅਗਲਾ ਐਕਸ਼ਨ ਕੀ ਹੋਏਗਾ?
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ, ਗੁਰੂ ਸਾਹਿਬ ਦਾ ਜੋ ਹੁਕਮ ਆ ਉਸ ਹੁਕਮ ਨੂੰ ਫਾਲੋ ਕੀਤਾ ਹੁਣ ਤੱਕ ਮਹਾਰਾਜ ਨੇ ਕਰਵਾਇਆ ਵਾ। ਸਿਰ ਤੇ ਹੱਥ ਰੱਖ ਕੇ ਮਹਾਰਾਜ ਨੇ ਸੇਵਾਵਾਂ ਲਈਆਂ ਵਾ, ਭਾਵੇਂ ਉੱਥੇ ਸਰਸਿਆਂ ਦਾ ਕੂੜ ਪ੍ਰਚਾਰ ਹੋਵੇ ਤੇ ਭਾਵੇਂ ਹੋਰ ਵੀ ਜਿਹੜਾ ਗੰਦ ਪਰੋਸਿਆ ਜਾਂਦਾ ਉਹਦਾ ਵਿਰੋਧ ਹੋਵੇ, ਮਹਾਰਾਜ ਨੇ ਸਮੇਂ ਸਮੇਂ ਤੇ ਕਰਵਾਇਆ ਤੇ ਮਹਾਰਾਜ ਨੇ ਕਿਰਪਾ ਕਰਕੇ ਉਹ ਸਾਰਾ ਕੁਛ ਜਿਹੜਾ ਵਾ ਉਹ ਰੁਕਵਾਇਆ ਵੀ ਆ।
ਹਾਂਜੀ ਹਾਂ
ਤੇ ਗਾਂਹ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਆ ਸ਼ਹੀਦਾਂ ਸਿੰਘਾਂ ਦੇ ਚਰਨਾਂ 'ਚ ਕਿ ਮਹਾਰਾਜ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਲੈਣ। ਅਸੀਂ ਕੁਛ ਨਹੀਂ ਕਰਨ ਜੋਗੇ ਜੀ, ਨਾ ਅਸੀਂ ਕੁਛ ਕਰ ਸਕਦੇ, ਮਹਾਰਾਜ ਨੇ ਕਰਾਉਣਾ ਜੋ ਕਰਾਉਣਾ ਜੀ।
ਹਾਂ, ਨਹੀਂ ਤੁਹਾਡਾ ਅਗਲਾ ਐਕਸ਼ਨ ਮੈਂ ਪੁੱਛਣਾ ਵੀ ਅਗਲਾ ਕੀ ਹੋਏਗਾ ਫਿਰ ਜਦੋਂ ਜੇ ਪ੍ਰਸ਼ਾਸਨ 'ਚ ਧਿਆਨ
ਉਹ ਤਾਂ ਸਪਸ਼ਟ ਹੈ ਜੀ, ਅਸੀਂ ਕਹਿ ਚੁੱਕੇ ਹਾਂ ਜੀ ਵੀ ਜੇ ਪ੍ਰਸ਼ਾਸਨ ਨਹੀਂ ਰੋਕਦਾ ਫਿਰ ਅਸੀਂ ਰੋਕਾਂਗੇ ਜੀ।
ਨਹੀਂ, ਇਹਦੇ ਵਿੱਚ ਤਾਂ ਫਿਰ ਜਿਵੇਂ ਆਪਾਂ ਇਹ ਕਹਿ ਲਓ ਵੀ 1978 ਵਾਲੇ ਬਣ ਗਏ ਸੀ ਵੀ ਉਹ ਰੋਕਿਆ ਗਿਆ ਸੀ ਪਰ ਉਹ ਰੋਕੇ ਨਹੀਂ ਸੀ, ਫਿਰ ਨਿਰੰਕਾਰੀ ਤੇ ਘਟਨਾ ਵਾਪਰ ਗਈ ਸੀ ਬਹੁਤ ਵੱਡੀ। ਤੁਸੀਂ ਕੱਲ੍ਹ ਨਿੱਜੀ ਤੌਰ ਉੱਤੇ ਰੋਕਦੇ ਹੋ?
ਚਲੋ ਕੋਈ ਨਹੀਂ, ਫਿਰ ਇਹ ਜਾਣ, ਇਹ ਤਾਂ ਫਿਰ ਪੰਥ ਨੂੰ ਸਮਰਪਿਤ ਹੈ ਜੀ, ਕੋਈ ਗੱਲ ਨਹੀਂ। ਜੇ ਲੱਗਦਾ ਹੋਊਗਾ ਸਰਕਾਰਾਂ ਨੂੰ ਵੀ ਸਾਡੀ ਹਿੱਕ 'ਚ ਗੋਲੀ ਮਾਰ ਕੇ ਕਿ Gay Prade ਜ਼ਰੂਰੀ ਹੈ ਕਰਨੀ, ਤੇ ਕੋਈ ਗੱਲ ਨਹੀਂ, ਸਾਡੀਆਂ ਹਿੱਕਾਂ ਹਾਜ਼ਰ ਨੇ ਜੀ। ਫਿਰ
ਨਹੀਂ, ਤੁਸੀਂ ਇਕੱਲਾ ਵਿਰੋਧ ਅੰਮ੍ਰਿਤਸਰ ਸਾਹਿਬ 'ਚ ਹੀ ਕਰ ਰਹੇ ਹੋ ਜਾਂ ਪੰਜਾਬ 'ਚ ਕਿਤੇ ਵੀ ਹੋਵੇ ਤਾਂ ਕਰੋਗੇ?
ਯਕੀਨ ਕਰਿਓ ਸਾਨੂੰ ਪਹਿਲੀ ਵਾਰੀ ਪਤਾ ਲੱਗਾ, ਕਿਹਾ ਜਾ ਰਿਹਾ ਸੀ ਵੀ ਚੰਡੀਗੜ੍ਹ ਦੇ ਵਿੱਚ ਇਹ ਹੁੰਦੇ ਨੇ, ਹੁਣ ਤੱਕ ਹੋਏ ਨੇ, ਪਰ ਸਾਨੂੰ ਇਹਦੇ ਬਾਰੇ ਨਹੀਂ ਸੀ ਪਤਾ ਪਹਿਲੀ ਵਾਰੀ, ਕਿਉਂਕਿ ਸਾਡੇ ਕੋਲ ਆਪਣੀ ਜਿਹੜੀ ਫੀਲਡ ਨਹੀਂ, ਆਪਣੀ ਲਾਈਨ ਨਹੀਂ, ਆਪਾਂ ਉਹਦਾ ਧਿਆਨ ਨਹੀਂ ਦਿੰਦੇ।
ਹੂੰ ਹਾਂ ਹਾਂ
ਸੋ ਪਹਿਲੀ ਵਾਰ ਸਾਨੂੰ ਪਤਾ ਲੱਗਾ ਵੀ ਇੱਥੇ ਕੁਛ ਇੱਦਾਂ ਦਾ ਹੋ ਰਿਹਾ। ਅੱਜ ਅੰਮ੍ਰਿਤਸਰ ਸਾਹਿਬ ਦੀ ਗੱਲ ਹੋਈ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਰਹਿਣ ਦੇ ਨਾਤੇ, ਬਠਿੰਡੇ ਹੋਣ ਦੇ ਨਾਤੇ, ਸੇਵਾ ਦੇ ਹੋਣ ਦੇ ਨਾਤੇ ਅਸੀਂ ਆਵਾਜ਼ ਚੱਕੀ ਆ ਤੇ ਆਸ ਕਰਦੇ ਹਾਂ ਵੀ ਹਰ ਸ਼ਹਿਰ ਜਿੱਥੇ ਵੀ ਕਿਤੇ ਇੱਦਾਂ ਦਾ ਕੁਛ ਹੁੰਦਾ, ਉੱਥੇ ਸਾਡੇ ਵਰਗੇ ਜਿਹੜੇ ਸ਼ਰਧਾਵਾਨ ਜਾਂ ਪੰਥ ਨੂੰ ਸਮਰਪਿਤ ਸਿੱਖ ਨੇ ਉਹ ਆਵਾਜ਼ ਚੱਕਣਗੇ।
ਹੂੰ।
ਜੇ ਸਾਡੀ ਜਿੱਥੇ ਲੋੜ ਪਊਗੀ ਤੇ ਅਸੀਂ ਹਾਜ਼ਰ ਹੋਵਾਂਗੇ ਜੀ, ਹੁੰਦੇ ਵੀ ਰਹੇ ਹਾਂ।
ਇੱਕ ਮੈਨੂੰ ਅਖੀਰਲਾ ਸਵਾਲ ਅਕਾਲੀ ਸਾਹਿਬ, ਜਿਹੜੀ ਇਹ ਸਮਲਿੰਗੀ ਪਰੇਡ ਹੈ, ਇਹ ਨਾ ਤਾਂ ਮੁਸਲਮਾਨ ਧਰਮ ਵਿੱਚ ਪ੍ਰਵਾਨ ਹੈ, ਨਾ ਹਿੰਦੂ ਧਰਮ ਦੇ ਵਿੱਚ ਪ੍ਰਵਾਨ ਹੈ, ਵਿੱਚ ਤੇ ਪ੍ਰਵਾਨ, ਪਰ ਫਿਰ ਵੀ ਇਹਦੇ ਉੱਤੇ ਜਿਹੜਾ ਐਕਸ਼ਨ ਹੈ ਜਾਂ ਬਿਆਨਬਾਜ਼ੀ ਹੈ ਜਾਂ ਬੋਲਦੇ ਨੇ, ਇਕੱਲੇ ਸਿੱਖ ਹੀ ਬੋਲਦੇ ਨੇ, ਉਹਦਾ ਕਾਰਨ ਕੀ ਸਮਝਦੇ ਹੋ?
ਕਿਸੇ ਵੀ ਧਰਮ 'ਚ ਪਰਵਾਹ ਨਹੀਂ ਹੈਗੀ ਜੀ। ਵੇਖੋ ਜੀ, ਕਾਰਨ ਬੜਾ ਸਪਸ਼ਟ ਆ ਵੀ ਆਪਣੇ ਸਿਧਾਂਤ, ਆਪਣੀ ਮਰਿਆਦਾ ਜਿਹੜੀ ਆ ਉਹ ਬੜੀ ਸਪਸ਼ਟ ਆ। ਗੁਰੂ ਸਾਹਿਬ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਤੇ ਪਵਿੱਤਰ ਗੁਰਬਾਣੀ ਤੇ ਸਿੱਖ ਰਹਿਤ ਮਰਿਆਦਾ ਇਹਦੀ ਇਜਾਜ਼ਤ ਨਹੀਂ ਦਿੰਦੀ। ਇਸ ਕਰਕੇ ਸਿੱਖਾਂ ਨੇ ਤਾਂ ਬੋਲਣਾ ਹੀ ਬੋਲਣਾ ਨਾ ਜੀ, ਤੇ ਜਿਹੜੀ ਢਾਹ ਵੀ ਲਾਈ ਜਾ ਰਹੀ ਹੈ ਉਹ ਸਭ ਤੋਂ ਵੱਧ ਸਿੱਖਾਂ ਨੂੰ ਲਾਈ ਜਾ ਰਹੀ ਹੈ ਨਾ ਜੀ, ਤੇ ਜਿਹਦੀ ਚੁੰਡੀ ਵੱਢਾਂਗੇ ਪੀੜ ਤਾਂ ਉਹਦੇ ਹੋਣੀ ਆ ਨਾ ਜੀ।
ਹਾਂਜੀ ਹਾਂਜੀ। ਅੱਛਾ ਵੀਰ ਜੀ, ਇੱਕ ਮੈਨੂੰ ਇੱਕ ਗੱਲ ਸਮਝਾਓ, ਅਖੀਰਲਾ ਸਵਾਲ ਹੈ ਤੁਹਾਡਾ, ਤੁਸੀਂ ਬਿਜੀ ਬਹੁਤ ਹੋ। ਪਿਛਲੇ 10 ਸਾਲਾਂ ਤੋਂ 8 ਸਾਲਾਂ ਤੋਂ ਜਿਹੜੇ ਸਮਲਿੰਗੀ ਨੇ ਇਹ ਜ਼ਿਆਦਾ ਵਧੇ ਨੇ, ਤੁਸੀਂ ਕੀ ਕਾਰਨ ਸਮਝਦੇ ਹੋ ਇਹਦਾ?
ਜੀ। ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਕਾਰਨ ਆ, ਜਿਹਦੇ ਵਿੱਚ ਸੋਸ਼ਲ ਮੀਡੀਆ ਦੀ ਈਜ਼ੀ ਮਨੀ ਅਰਨਿੰਗ।
ਇਹ ਯੂਰਪੀਅਨ ਦੇਸ਼ਾਂ ਵਿੱਚੋਂ ਆਈ ਹੋਈ ਚੀਜ਼ ਹੈ ਇਹ।
ਮੈਂ ਦੱਸਿਆ ਤੁਹਾਨੂੰ ਵੀ ਸੋਸ਼ਲ ਮੀਡੀਆ ਇਹਦਾ ਵੱਡਾ ਕਾਰਨ ਆ। ਸੋਸ਼ਲ ਮੀਡੀਆ ਦੇ ਉੱਤੇ ਈਜ਼ੀ ਮਨੀ ਕਮਾਉਣ ਦੇ ਵਾਸਤੇ, ਅਰਨਿੰਗ ਦੇ ਵਾਸਤੇ। ਐਗਜ਼ਾਮਪਲ, ਕੱਲ੍ਹ ਪਰਸੋਂ ਇੱਕ ਵੀਡੀਓ ਨੈੱਟ 'ਤੇ ਵਾਇਰਲ ਹੋਈ, ਕੁਝ ਸਮਾਜ ਸੇਵੀ ਵੀਰਾਂ ਵੱਲੋਂ ਇੱਕ ਅੰਮ੍ਰਿਤਸਰ ਸਾਹਿਬ ਦੇ ਆਪਣੇ ਆਪ ਨੂੰ ਗੇ ਕਹਿਣ ਵਾਲੇ ਨੌਜਵਾਨ ਨੂੰ ਘੇਰਿਆ ਗਿਆ। ਜਦ ਪੁੱਛਿਆ ਗਿਆ ਤੇ ਉਹਦੇ ਵੱਲੋਂ ਇਹ ਗੱਲ ਕਹੀ ਗਈ ਕਿ ਮੈਂ ਸਿਰਫ ਅਰਨਿੰਗ ਲਈ, ਵਿਊ ਲਈ ਗੇ ਬਣ ਕੇ ਪਰਫੋਰਮ ਕਰਦਾ ਸੀ, ਜਦ ਕਿ ਮੈਂ ਗੇ ਨਹੀਂ ਹਾਂ।
ਸੋ ਸਪਸ਼ਟ ਜਿਹੀ ਗੱਲ ਆ, ਇਹੋ ਜਿਹੀਆਂ ਚੀਜ਼ਾਂ ਕਿਤੇ ਕਿਤੇ ਇਫੈਕਟ ਕਰਦੀਆਂ ਨੇ। ਪਰ ਹਾਂ, ਕੁਛ ਸਾਡੇ ਬੱਚੇ ਭਟਕੇ ਵੀ ਨੇ, ਉਹਦਾ ਕਾਰਨ ਆ ਵੀ ਜਿਹੜੀਆਂ ਸਾਡੇ 'ਚ ਕਮੀਆਂ ਨੇ, ਜਿਹੜੀਆਂ ਘਾਟਾਂ ਨੇ ਸਾਡੀਆਂ, ਉਹ ਸਪਸ਼ਟ ਰੂਪ ਦੇ ਵਿੱਚ ਹੈਗੀਆਂ ਨੇ, ਸਮਝਣੀਆਂ ਪੈਣਗੀਆਂ ਸਾਨੂੰ। ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਿਆਂ ਗੱਲ ਨਹੀਂ ਬਣਨੀ, ਜ਼ਿੰਮੇਵਾਰੀਆਂ ਸਮਝਣੀਆਂ ਪੈਣੀਆਂ ਨੇ ਸਾਨੂੰ ਸਾਰਿਆਂ ਨੂੰ।
ਤੇ ਅੱਛਾ, ਜਿਹੜੇ ਆਰਗੇਨਾਈਜ਼ ਕਰਾਉਣ ਵਾਲੇ ਨੇ ਇਹ ਰੈਲੀ ਨੂੰ, ਤੁਸੀਂ ਉਹਨਾਂ ਨਾਲ ਕੋਈ ਸੰਪਰਕ ਕੀਤਾ?
ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ, ਪਰ ਸਾਡਾ ਕਿਸੇ ਨਾਲ ਸੰਪਰਕ ਹੋਇਆ ਨਹੀਂ। ਮੀਡੀਆ ਚੈਨਲ ਦੇ ਅਦਾਰਿਆਂ ਰਾਹੀਂ ਸਾਡੀ ਇੱਕ ਚੈਨਲ ਦੇ ਉੱਤੇ ਇੱਕ ਜਿਹੜਾ ਉੱਥੋਂ ਇਹਨਾਂ ਨੂੰ ਪ੍ਰਮੋਟ ਕਰਨ ਵਾਲਾ ਜਾਂ ਸਮਰਥਨ ਦੇਣ ਵਾਲਾ ਕੋਈ ਇਹਨਾਂ ਸੀਗਾ, ਉਹਦੇ ਨਾਲ
ਕੋਈ ਰਿਦਮ ਚੱਡਾ, ਕੋਈ ਇੱਦਾਂ ਦਾ ਕੁਛ ਨਾਮ ਆ ਰਿਹਾ ਕੋਈ ਲੜਕੀ ਦਾ?
ਹਾਂ, ਇੱਕ ਲੜਕੀ ਇੱਕ ਲੜਕੇ ਵੱਲੋਂ ਵੀ ਹੋਈ ਗੱਲ, ਮੇਰੇ ਨਾਲ ਚੈਨਲ ਦੇ ਉੱਤੇ ਵਿਚਾਰ ਹੋਈ ਹੈ। ਸੋ ਉਹ ਉਹਦੇ ਵੱਲੋਂ ਡਿਫੈਂਡ ਕੀਤਾ ਗਿਆ ਸੀ, ਪਰ ਡਿਫੈਂਡ ਕਰਦੇ ਕਰਦੇ ਉਹਨੇ ਇਹ ਗੱਲ ਮੰਨੀ ਆ ਵੀ ਸਾਡੀ LGBT community ਜਿਹਨੂੰ ਕਿ ਅਸੀਂ ਪ੍ਰੋਟੈਕਟ ਕਰਨ ਦੇ ਲਈ ਅਸੀਂ ਕਰ ਰਹੇ ਹਾਂ, ਉਹਦੇ ਵਿੱਚ ਚੰਦ ਲੋਕ ਇੱਦਾਂ ਦੇ ਆ ਜਾਂਦੇ ਨੇ ਜਿਹੜੇ ਨੰਗੇਜ ਨੂੰ ਪ੍ਰਮੋਟ ਕਰਦੇ ਨੇ ਜਾਂ ਉਹ ਇੱਦਾਂ ਦਾ ਕੁਛ ਕਰਦੇ ਨੇ ਕਿ ਜਿਹੜਾ ਉਹ ਨੰਗੇ ਇੱਦਾਂ ਦੇ ਅਸ਼ਲੀਲ ਕੱਪੜੇ ਪਾ ਕੇ ਅਸ਼ਲੀਲ ਹਰਕਤਾਂ ਕਰਦੇ ਨੇ, ਭਾਵੇਂ ਉਹ ਸਮਾਜਿਕ ਤੌਰ 'ਤੇ ਹੋਣ। ਉਹ ਖੁਦ ਮੰਨਦਾ ਕਿ ਇਹ ਗਲਤ ਆ। ਜਦੋਂ ਉਹਨਾਂ ਨੂੰ ਪਤਾ ਵਾ ਵੀ ਗਲਤ ਹੈ ਤਾਂ ਫਿਰ ਵੀ ਉਹਦੇ ਬਾਅਦ ਉਹਨਾਂ ਨੂੰ ਉਹ ਉਸ ਤਰੀਕੇ ਨਾਲ ਪ੍ਰਮੋਟ ਕਰਨਾ ਜਾਂ ਉਹਨਾਂ ਨੂੰ ਡਿਫੈਂਡ ਕਰਨਾ, ਉਹ ਮਾਨਸਿਕਤਾ ਬੜੀ ਦੋਹਰੀ ਮਾਨਸਿਕਤਾ ਸਾਹਮਣੇ ਆਪਾਂ ਨੂੰ ਸਪਸ਼ਟ ਹੀ ਹੈ ਜੀ ਉਹ।
ਠੀਕ ਆ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਧੰਨਵਾਦ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਤੇ।